ਲੋਕ ਮਿਲਣੀ ਜਿਹੜੀ ਅੱਜ ਜਲੰਧਰ ਦੇ ਵਿੱਚ ਸੀਗੀ ਤੇ ਸਾਡੇ ਸੀਐਮ ਸਾਹਿਬ ਜਿਹੜਾ ਉਹ ਜਲੰਧਰ ਦੇ ਵਿੱਚ ਪਹੁੰਚੇ ਹੋਏ ਆ।
ਜੀ, ਸੀਐਮ ਸਾਹਿਬ ਦਾ ਅੱਜ ਲੋਕ ਸੰਪਰਕ ਅਭਿਆਨ ਦੇ ਤੱਕ ਲੋਕ ਮਿਲ- ਲੋਕ ਮਿਲਣੀ ਦਾ ਜਿਹੜਾ ਪ੍ਰੋਗਰਾਮ ਸੀ, ਬਹੁਤ ਅੱਛਾ ਰਿਹਾ।
ਸੀਐਮ ਸਾਹਿਬ ਦਾ ਮਿਲਣੀ ਰੱਖੀ, ਲੋਕ ਮਿਲਣੀ, ਬਹੁਤ ਵਧੀਆ ਉਪਰਾਲਾ ਹੈ।
ਇਸ ਟਾਈਮ ਜਲੰਧਰ ਦੇ ਵਿੱਚ ਜਿਹੜਾ ਸੀਐਮ ਸਾਹਿਬ ਸਾਡੇ ਜਿਹੜੇ ਪਹੁੰਚੇ ਹੋਏ ਆ, ਤੁਹਾਨੂੰ ਪਤਾ ਵਾ ਕਿ ਅੱਜ ਤੁਸੀਂ ਦੇਖ ਸਕਦੇ ਹੋ ਪਿੱਛੇ ਬੋਰਡ ਵੀ ਲੱਗੇ ਹੋਏ, ਲੋਕ ਮਿਲਣੀ ਜਿਹੜੀ ਅੱਜ ਜਲੰਧਰ ਦੇ ਵਿੱਚ ਸੀਗੀ ਤੇ ਸਾਡੇ ਸੀਐਮ ਸਾਹਿਬ ਜਿਹੜਾ ਉਹ ਜਲੰਧਰ ਦੇ ਵਿੱਚ ਪਹੁੰਚੇ ਹੋਏ ਆ ਤੇ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਸੀਗੀਆਂ ਉਹਨਾਂ ਨੂੰ ਜਿਹੜਾ ਸੁਣਨ ਦੇ ਵਾਸਤੇ, ਉਹਨਾਂ ਨੂੰ ਹੱਲ ਕਰਨ ਦੇ ਵਾਸਤੇ ਕੀ ਕੀ ਜਿਹੜੀਆਂ ਸਮੱਸਿਆ ਜਿਹੜੀਆਂ ਲੋਕਾਂ ਨੂੰ ਜਿਹੜੀਆਂ ਆ ਰਹੀਆਂ, ਉਸੇ ਨੂੰ ਲੈ ਕੇ ਜਿਹੜਾ ਅੱਜ ਉਹ ਸਾਡੇ ਸੀਐਮ ਸਾਹਿਬ ਜਿਹੜਾ ਉਹ ਜਲੰਧਰ ਜਿਹੜਾ ਪਹੁੰਚੇ ਹੋਏ ਆ। ਤੁਹਾਨੂੰ ਤਸਵੀਰਾਂ ਦਿਖਾ ਦਿੰਦੇ, ਪੂਰੀ ਜਿਹੜੀ ਸਿਕਿਉਰਿਟੀ ਵੀ ਜਿਹੜੀ ਲੱਗੀ ਹੋਈ ਆ, ਪਿੱਛੇ ਲੋਕ ਜਿਹੜਾ ਉਹ ਬਾਹਰ ਜਿਹੜਾ ਸੀਐਮ ਸਾਹਿਬ ਨੂੰ ਜਿਹੜਾ ਉਹ ਮਿਲ ਕੇ ਜਿਹੜਾ ਉਹ ਉਹ ਆ ਰਹੇ ਆ। ਲੋਕਾਂ ਦੇ ਨਾਲ ਉਹੀ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਕੀ ਜਿਹੜਾ ਮਿਲਣੀ ਦੇ ਵਿੱਚ ਉਹ ਗੱਲਾਂ ਹੋਈਆਂ ਸੀਐਮ ਸਾਹਿਬ ਦੇ ਨਾਲ, ਤੇ ਬਾਹਰ ਆ ਰਹੇ ਆ ਲੋਕ ਤੇ ਉਹਨਾਂ ਨਾਲ ਗੱਲਬਾਤ ਕਰਦੇ ਆ ਅਸੀਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਸੀਐਮ ਸਾਹਿਬ ਜਿਹੜਾ ਜਲੰਧਰ ਅੱਜ ਜਿਹੜਾ ਪਹੁੰਚੇ ਹੋਏ ਆ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦੀ ਮਿਲਣੀ ਹੋਈ ਅੱਜ ਸਾਰੀ?
ਆਓ ਜੀ। ਜੀ, ਸੀਐਮ ਸਾਹਿਬ ਦਾ ਅੱਜ ਲੋਕ ਸੰਪਰਕ ਅਭਿਆਨ ਦੇ ਤੱਕ ਲੋਕ ਮਿਲ- ਲੋਕ ਮਿਲਣੀ ਦਾ ਜਿਹੜਾ ਪ੍ਰੋਗਰਾਮ ਸੀ, ਬਹੁਤ ਅੱਛਾ ਰਿਹਾ। ਵੱਖ-ਵੱਖ ਹਲਕਿਆਂ ਦੇ ਜਿਹੜੇ ਲੋਕ ਸੀ, ਉਹ ਮਿਲੇ ਸਾਡੇ ਨਾਲ। ਸਾਰੇ ਸਾਡੇ ਜਿਹੜੇ ਲੋਕਾਂ ਨੂੰ ਰਿਪਰੈਜ਼ੈਂਟੇਟਿਵ ਕਰਦੇ ਨੇ ਪੂਰੇ ਜਲੰਧਰ ਵੈਸਟ ਦੇ ਕੌਂਸਲਰ ਸਾਹਿਬ ਜਿਹੜੇ ਸੀ, ਮੇਰੇ ਭਾਜੀ ਬੰਟੀ ਭਾਜੀ, ਅਹ ਗੋਰੀਆ ਜੀ, ਰੋਮੀ ਜੀ, ਅਮਨ ਜੀ, ਮਨੀਸ਼ ਜੀ, ਕਮਲ ਜੀ, ਪ੍ਰਿੰਸ ਜੀ, ਸਾਡੇ ਪ੍ਰਧਾਨ ਹੋਣੀ ਜੋਸ਼ੀ ਜੀ, ਅਮਿਤ ਸੁਮਨ ਜੀ, ਸਾਰੀ ਸਾਡੀ ਟੀਮ ਜਿਹੜੇ ਲੋਕਾਂ ਨੂੰ ਨੁਮਾਇੰਦਗੀ ਕਰਦੀ ਹੈ, ਲੋਕਾਂ ਦੇ ਜਿਹੜੇ ਮਸਲੇ ਸੀ ਜਿਹੜੇ ਸਹੀ ਤਰ੍ਹਾਂ ਚੱਲ ਰਹੇ ਨੇ, ਮਗਰ ਕਿਤੇ ਕਿਤੇ ਨੌਕਰਸ਼ਾਹੀ 'ਚ ਜਿਹੜੇ ਰੈਡ ਟੇਪਿਜ਼ਮ ਕਰਕੇ ਤੋਂ ਦਿੱਕਤ ਆਉਂਦੀ ਹੈ, ਤੇ ਉਹ ਡਾਇਰੈਕਟ ਉਹਨਾਂ ਦੇ ਧਿਆਨ 'ਚ ਲਿਆਇਆ ਗਿਆ ਤਾਂ ਕਿ ਕੰਮ ਜਿਹੜੇ ਆ ਉਹ ਜਿਹੜੇ ਰੁਕੇ ਹੋਏ ਨੇ ਫਾਸਟ ਹੋਣ।
ਸਰ, ਤੁਹਾਨੂੰ ਕੀ ਲੱਗਦਾ ਹੋਰ ਜਿਹੜੇ ਲੋਕਾਂ ਦੇ ਕੰਮ ਹੋਣ ਵਾਲੇ ਪਏ ਆ, ਉਹ ਕਿਹੜੇ ਤੁਹਾਨੂੰ ਲੱਗ ਰਿਹਾ ਕਿ ਕਰਨੇ ਚਾਹੀਦੇ ਆਪਾਂ ਨੂੰ?
ਦੇਖੋ ਜੀ, ਪਹਿਲੀ ਗੱਲ Aam ਆਦਮੀ ਪਾਰਟੀ ਇੱਕ ਲੋਕ ਪੱਖੀ ਸਰਕਾਰ ਹੈ, ਲੋਕਪ੍ਰਿਯ ਲੋਕ, ਗਰੀਬ ਲੋਕਾਂ ਦੀ ਜਿਹੜੀ ਨੂੰ ਧਿਆਨ 'ਚ ਰੱਖ ਕੇ ਜਿਹੜੀਆਂ ਪਾਲਿਸੀਜ਼ ਬਣਾਉਂਦੀ ਹੈ, ਤੇ ਜਿਹੜੇ ਕੰਮ ਉਹਨਾਂ ਨੇ ਕੀਤੇ ਨੇ ਉਹ ਪਿਛਲੀਆਂ ਕਿੰਨੀਆਂ ਵੀ ਸਰਕਾਰਾਂ ਆਈਆਂ ਉਹਨਾਂ ਨੇ ਨਹੀਂ ਕਰ ਪਾਏ, ਕਿ ਕੰਮ ਜਿਹੜਾ ਜਿੰਨਾ ਗਰੀਬ ਜਨਤਾ ਦਾ ਇੱਕ ਡਾਇਰੈਕਟ ਫਾਇਦਾ ਹੋਏ, ਚਾਹੇ ਉਹ ਮੁਫਤ ਬਿਜਲੀ ਦੀ ਯੋਜਨਾ ਹੋ ਜਾਏ, ਚਾਹੇ ਉਹ ਜਿਹੜੀ ਦਸ ਲੱਖ ਦੀ ਬੀਮਾ ਯੋਜਨਾ ਸ਼ੁਰੂ ਕੀਤੀ ਹੈ, ਉਹਦਾ ਇੱਕ ਬਹੁਤ ਵੱਡਾ ਹੁੰਗਾਰਾ ਲੋਕਾਂ ਨੂੰ ਮਿਲਿਆ, ਗਰੀਬ ਲੋਕਾਂ ਨੂੰ, ਕਿਉਂਕਿ ਗਰੀਬ ਲੋਕ ਹੀ ਹੈ ਜਿਹੜਾ ਸਰਕਾਰ ਤੋਂ ਆਸ ਕਰਦਾ ਹੈ ਤੇ ਉਹੀ ਸਰਕਾਰਾਂ ਬਣਾਉਂਦਾ ਹੈ ਤੇ ਉਹਨੂੰ ਹੀ ਸਰਕਾਰ ਤੋਂ ਉਮੀਦ ਹੁੰਦੀ ਹੈ ਕਿ ਸਰਕਾਰ ਸਾਡੇ ਲਈ ਕੀ ਕਰੇਗੀ। ਤੇ ਇਸ ਅ, ਅਭਿਆਨ ਦੇ ਵਿੱਚ ਸਾਡੇ ਲੋਕਪ੍ਰਿਯ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਲੋਕਾਂ ਲਈ ਦਿਨ ਰਾਤ ਲੱਗੇ ਨੇ ਤੇ ਉਹਨਾਂ ਲਈ ਪੰਜਾਬ ਦਾ ਹਰ ਇੱਕ ਨਾਗਰਿਕ ਉਹਨਾਂ ਨੂੰ ਸਮਰਥਨ ਕਰਦਾ ਹੈ ਤੇ ਉਹਨਾਂ ਦੀ ਜਿਹੜੀਆਂ ਨੀਤੀਆਂ 'ਚ ਉਹ 'ਚ ਵਿਸ਼ਵਾਸ ਕਰਦਾ ਹੈ। ਬਹੁਤ ਬਹੁਤ ਧੰਨਵਾਦ।
ਸਰ, ਲਗਾਤਾਰ ਜਿਹੜਾ ਸੀਐਮ ਸਾਹਿਬ ਜਿਹੜਾ ਜਲੰਧਰ ਦੇ ਵਿੱਚੋਂ ਪਹੁੰਚੇ ਹੋਏ ਆ, ਲੋਕਾਂ ਦੇ ਨਾਲ ਜਿਹੜੀ ਆਮ ਲੋਕਾਂ ਦੇ ਨਾਲ ਜਿਹੜੀਆਂ ਉਹ ਮੀਟਿੰਗ ਚੱਲ ਰਹੀ ਆ, ਕਿਸ ਤਰ੍ਹਾਂ ਪੰਜਾਬ ਦੇ ਵਿੱਚ ਹਾਲਾਤ ਬਣੇ ਹੋਏ ਆ, ਕਿਸ ਤਰ੍ਹਾਂ ਜਿਹੜੀ ਮਿਲਣੀ ਹੋ ਰਹੀ ਆ, ਇਹ ਜਿਹੜੇ ਤੁਹਾਨੂੰ ਤਸਵੀਰਾਂ ਅਸੀਂ ਜਲੰਧਰ ਦੇ ਦਿਖਾ ਰਹੇ ਆ। ਅੱਜ ਲੋਕ ਮਿਲਣੀ ਸੀਗੀ, ਜਿਸ ਤਰ੍ਹਾਂ ਜਿਹੜਾ ਸੀਐਮ ਸਾਹਿਬ ਜਿਹੜਾ ਜਲੰਧਰ ਦੇ ਵਿੱਚ ਪਹੁੰਚੇ ਹੋਏ ਆ ਤੇ ਉਹ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਆ, ਜਿਹੜੀ ਉਹਨਾਂ ਨੂੰ ਸਮੱਸਿਆਵਾਂ ਜਿਹੜੀਆਂ ਉਹ ਆ ਰਹੀਆਂ ਵਾ, ਤੇ ਹੋਰ ਵੀ ਆਪਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਸਰ? ਸਰ, ਅੰਦਰ ਮਿਲਣੀ ਜਿਹੜੀ ਚੱਲ ਰਹੀ ਆ, ਕੀ ਜਿਹੜਾ ਗੱਲਬਾਤ ਚੱਲ ਰਹੀ ਹੈ, ਸੀਐਮ ਸਾਹਿਬ ਕੀ ਮਤਲਬ ਕਿ ਲੋਕਾਂ ਨੂੰ ਆਸ਼ਵਾਸਨ ਦੇ ਰਹੇ ਆ ਅੰਦਰ ਸਾਰਾ?
ਕਿਰਪਾ ਜੀ। ਸੀਐਮ ਸਾਹਿਬ ਦਾ ਮਿਲਣੀ ਰੱਖੀ ਲੋਕ ਮਿਲਣੀ ਬਹੁਤ ਵਧੀਆ ਉਪਰਾਲਾ ਹੈ ਕਿ ਲੋਕਾਂ ਨੂੰ ਨਜ਼ਦੀਕ ਤੋਂ ਮਿਲਣ ਲਈ ਵੈਸਟ, ਨਾਰਥ, ਸੈਂਟਰ, ਕਰਤਾਰਪੁਰ, ਆਦਮਪੁਰ।
ਹੂੰ
ਸਾਡੀ ਡਿਮਾਂਡ ਸੀ, ਮੇਰੇ ਦੀ ਦੋ ਡਿਮਾਂਡਾਂ ਸੀਗੀਆਂ। ਇੱਕ ਲੈਦਰ ਇੰਸਟੀਚਿਊਟ ਆ ਗੁਰੂ ਰਵਿਦਾਸ ਚੌਂਕ ਦੇ ਕੋਲ, ਉਹ ਬਿਲਡਿੰਗ ਡੈੱਡ ਪਈ ਹੈ, ਸਰਕਾਰੀ ਤਨਖਾਹਾਂ ਬੇਕਾਰ ਜਾ ਰਹੀਆਂ।
ਹੂੰ ਹੂੰ ਜੀ।
ਮੈਂ ਸੀਐਮ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਉਹਨੂੰ ਚਾਹੇ ਤੇ ਮੈਡੀਕਲ ਕਾਲਜ ਦੇ ਕਨਵਰਟ ਕੀਤਾ ਜਾਵੇ ਤੇ ਚਾਹੇ ਉਹਨੂੰ ਪੱਚੀ ਜਾਂ ਪੰਜਾਹ ਬੈੱਡ ਦਾ ਹਸਪੀਟਲ ਬਣਾਇਆ ਜਾਵੇ, ਜਿਹੜਾ ਲੋਕਾਂ ਦੇ ਕੰਮ ਆਵੇ।
ਜੀ।
ਆਪਾਂ ਚੀਜ਼ ਬੇਕਾਰ ਪਈ ਹੈ। ਇੱਕ ਸਕੂਲ ਦੇ ਨਾਲ ਭਰ ਕੇ ਸਰਕਾਰੀ ਸਕੂਲ ਹੈ, ਗਰਾਊਂਡ ਆ ਡੇਢ ਦੋ ਏਕੜ ਦੀ, ਉਹਨੂੰ ਮੈਂ ਕਿਹਾ ਸਪੋਰਟਸ ਹੱਬ ਬਣਾਇਆ ਜਾਏ, ਜਿਹੜੇ ਲੋਕਾਂ ਦੇ ਬੱਚਿਆਂ ਦੇ ਕੰਮ ਆਵੇ, ਕਿ ਲੋਕੀ ਆਹਰੇ ਲੱਗਣ, ਮਾੜੇ ਕੰਮਾਂ ਤੋਂ ਸੁਧਰਨ।
ਜੀ। ਜੀ। ਜੀ।
ਮੈਂ ਇਸ ਕੰਮ ਦੀ ਦੋ ਡਿਮਾਂਡਾਂ ਸੀ ਉਹਨਾਂ ਨੂੰ, ਤੇ ਮੈਂ ਕਿਹਾ ਕੰਮ ਵਧੀਆ ਚੱਲ ਰਹੇ ਨੇ, ਇਹ ਦਸ ਲੱਖ ਵਾਲਾ ਬੀਮਾ ਯੋਜਨਾ ਵਧੀਆ ਚੱਲ ਰਿਹਾ, ਅਸੀਂ ਲੋਕਾਂ ਦੇ ਰੋਜ਼ ਕਾਰਡ ਬਣਾ ਰਹੇ ਹਾਂ, ਤੇ ਜਿਹੜੇ ਕੰਮ ਰਹਿਣ ਵਾਲੇ ਲੋਕਾਂ ਦੇ ਜਨਤਾ ਦੇ ਹਿੱਤ ਲਈ ਹੈ। ਤੇ ਮੇਰੇ ਨਾਲ ਸਾਥੀ ਆ ਸ਼ਦੇਜ ਜੀ, ਉਹਨਾਂ ਨੇ ਕਿਹਾ ਵਾ ਭਾਰਤ ਕੈਂਪ ਸੱਤਰ ਸਾਲ ਤੋਂ ਲਗਭਗ ਵਸਿਆ ਪਾਕਿਸਤਾਨ ਤੋਂ ਆ ਕੇ, ਅੱਜ ਤੱਕ ਉਹਨਾਂ ਦੀਆਂ ਰਜਿਸਟਰੀਆਂ ਨਹੀਂ ਹੋਈਆਂ, ਲਾਲ ਲਕੀਰ 'ਚ ਹੈ ਕਿ ਲੋਕੀ ਉੱਥੇ ਵੀ ਅਜੇ ਵੀ ਕਬਜ਼ੇ 'ਚ ਹੈ, ਜਦੋਂ ਮਰਜ਼ੀ ਸਰਕਾਰ ਧੱਕਾ ਕਰ ਸਕਦੀ, ਉਹਦੀਆਂ ਰਜਿਸਟਰੀਆਂ ਕੀਤੀਆਂ ਜਾਣ।
Thank you ਜੀ, thank you, thank you.
ਉਹਨਾਂ ਨੇ ਵਾਅਦਾ ਕੀਤਾ ਪੂਰਾ ਕਰਾਂਗੇ।
ਤੇ ਤੁਸੀਂ ਦੇਖ ਸਕਦੇ ਹੋ ਲਗਾਤਾਰ ਜਿਹੜਾ ਸੀਐਮ ਮਾਨ ਸਾਹਿਬ ਜਿਹੜੇ ਅੰਦਰ ਜਿਹੜੀ ਉਹ ਲੋਕਾਂ ਦੇ ਨਾਲ ਜਿਹੜੀ ਮਿਲਣੀ ਚੱਲ ਰਹੀ ਹੈ ਤੇ ਲੋਕ ਜਿਹੜੇ ਬਾਹਰ ਉਹ ਆ ਰਹੇ, ਉਹਨਾਂ ਨਾਲ ਹੀ ਗੱਲਬਾਤ ਵੀ ਕਰ ਰਹੇ ਆ, ਕੀ ਕੀ ਸਮੱਸਿਆ ਜਿਹੜੀਆਂ ਰਹਿੰਦੀਆਂ ਵਾ। ਲੋਕਾਂ ਵੱਲੋਂ ਜਿਹੜਾ ਕਿਹਾ ਜਾ ਰਿਹਾ ਕਿ ਸਾਡੀ ਜਿਹੜੀ ਏਰੀਆ ਦੇ ਵਿੱਚ ਡਿਵੈਲਪਮੈਂਟ ਜਿਹੜੀ ਹੋਣੀ ਚਾਹੀਦੀ ਆ, ਕਿ ਜਿਹੜਾ ਨਸ਼ਾ ਪੰਜਾਬ ਦੇ ਵਿੱਚ ਬਹੁਤ ਵਧਿਆ, ਗੈਂਗਸਟਰਵਾਦ ਜਿਹੜਾ ਵਧਿਆ ਹੈ ਪੰਜਾਬ ਦੇ ਵਿੱਚ, ਉਹਨੂੰ ਵੀ ਜਿਹੜੀ ਉਹ ਠੱਲ ਪੈਣੀ ਚਾਹੀਦੀ ਆ। ਤੇ ਕੈਮਰਾਮੈਨ ਰਾਜੂ ਦੇ ਨਾਲ ਸਨੀ ਸੋਤਾ ਦੀ ਖਾਸ ਰਿਪੋਰਟ।